ਹੁਸ਼ਿਆਰਪੁਰ ਦੇ Mandiala L P G truck blast ਦੇ ਪੀੜਤਾਂ ਨੂੰ ਮਿਲਣ ਪਹੁੰਚੇ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਉਹਨਾਂ ਦੇ ਨਾਲ ਕੀਤਾ ਦੁੱਖ ਸਾਂਝਾ।
ਦੇਖੋ, ਬੜਾ ਵੱਡਾ ਦੁਖਾਂਤ ਆ ਇਹ। ਉਹ ਦੁਖਾਂਤ ਦੋ ਤਰ੍ਹਾਂ ਦੇ ਨਾਲ ਆ। ਇੱਕ ਤਾਂ ਹੁੰਦਾ ਜਿਹੜਾ ਹੈ ਉਹ ਸਹਿਬੰਦ ਦੁਖਾਂਤ ਹੋਣਾ, ਇੱਕ ਆ ਵੀ ਜਿਹੜਾ ਜਾਣ ਬੁੱਝ ਕੇ ਹੋ ਜਾਣਾ। ਇੱਥੋਂ ਦੇ ਜਿਹੜੇ ਲੋਕ ਆ, ਉਹ ਲੰਬੇ ਸਮੇਂ ਤੋਂ ਇਹ ਗੈਸ ਵਾਲੇ ਜਿਹੜੇ ਟੈਂਕਰ ਆਉਂਦੇ ਸੀ, ਇਹਦੇ ਪ੍ਰਤੀ ਆਪਣੀਆਂ ਸ਼ਿਕਾਇਤਾਂ ਜਿਹੜੀਆਂ ਐਡਮਿਨਿਸਟ੍ਰੇਸ਼ਨ ਦੇ ਕੋਲ ਦਿੰਦੇ ਰਹੇ, ਪਰ ਸਰਕਾਰ ਸੁੱਤੀ ਰਹੀ। ਤੇ ਜਿਸ ਗੱਲ ਦਾ ਇਹਨਾਂ ਨੂੰ ਖਾਸਾ ਸੀ, ਉਹ ਖਾਸਾ ਅੱਜ ਪਿਛਲੇ ਸ਼ੁੱਕਰਵਾਰ ਉਹ ਭਿਆਨਕ ਰੂਪ ਧਾਰਨ ਕਰਕੇ ਜਿੱਥੇ ਇਹਨਾਂ ਦੇ ਘਰਾਂ ਦੇ ਜੀਆਂ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ, ਸੱਤ ਕੈਜੂਅਲਟੀਜ਼ ਹੋ ਗਈਆਂ, ਤੇ ਨਾਲ ਦੀ ਨਾਲ ਆ ਦੇਖਦੇ ਖੰਡਰ ਬਣ ਗਿਆ, ਜਿੱਦਾਂ ਬੰਬਾਰਮੈਂਟ ਹੋਈ ਹੁੰਦੀ ਆ, ਉਦੋਂ ਵੀ ਜ਼ਿਆਦਾ ਇਹ ਸਾਰਾ ਨੁਕਸਾਨ ਹੋਇਆ। ਤੇ ਮੈਂ ਕਿਉਂਕਿ ਕੁਝ ਦਿਨ ਪੰਜਾਬ ਤੋਂ ਬਾਹਰ ਸੀ ਤੇ ਰਾਤ ਮੈਂ ਆਇਆ ਸੀ, ਤੇ ਮੈਂ ਆਪਣਾ ਮੋਰਲ ਤੌਰ ਦੇ ਉੱਤੇ, ਕਿਉਂਕਿ ਮੇਰਾ ਹਲਕਾ ਵੀ ਪੈਂਦਾ, ਤੇ ਮੈਂ ਮੋਰਲੀ ਇਹਨਾਂ ਲੋਕਾਂ ਦੇ ਨਾਲ ਦੁੱਖ ਦੇ ਵਿੱਚ ਸ਼ਰੀਕ ਵੀ ਜਿੱਥੇ ਹੋਇਆ, ਤੇ ਉੱਥੇ ਮੈਂ ਇਹਨਾਂ ਦੀ ਵਿਥਿਆ ਵੀ ਸੁਣੀ ਆ, ਕਿਉਂਕਿ ਜੇ ਘਰ ਦੇ ਜੀ ਹੋਣ ਤੇ ਕਾਰੋਬਾਰ ਮੁੜ ਕੇ ਸਥਾਪਿਤ ਕਰ ਲੈਂਦੇ ਆ, ਪਰ ਘਰ ਦੇ ਜੀ ਵੀ ਗਏ ਤੇ ਨਾਲ ਕਾਰੋਬਾਰ ਵੀ ਗਿਆ। ਇਹ ਬੜੀ ਵੱਡੀ ਇੱਕ ਸਮੱਸਿਆ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹਨਾਂ ਨੇ ਵਿਚਾਰਿਆਂ ਨੇ ਉਹ ਸਾਰੀਆਂ ਫੇਸ ਕਰਨੀਆਂ, ਪਰ ਸਰਕਾਰ ਦੇ ਪਾਰਟ ਦੇ ਉੱਤੇ ਮੈਂ ਸਮਝਦਾ ਬੜੀ ਵੱਡੀ ਅਣਗਹਿਲੀ ਇਸ ਕਾਰਜ ਦੀ ਆ, ਕਿਉਂਕਿ ਸਾਵਧਾਨੀ ਦੇ ਕੰਮ ਆ ਗੈਸ ਦੇ। ਤੇ ਉਹ ਜਿਹੜਾ ਖਾਸਾ ਸੀ, ਉਹ ਅੱਜ ਮੈਂ ਸਮਝਦਾ ਉਹ ਲੋਕਾਂ ਨੂੰ ਅੱਜ ਹੋਣੀ ਬਣ ਕੇ ਟੱਕਰਿਆ। ਸੋ ਬਹੁਤ ਵੱਡਾ ਇੱਕ ਦੁਖਾਂਤ ਆ।
ਬਾਪੂ ਜੀ, ਜੇਕਰ ਪਿੰਡ ਵਾਸੀਆਂ ਦੀ ਗੱਲ ਕੀਤੀ ਜਾਵੇ ਤਾਂ ਮ੍ਰਿਤਕਾਂ ਨੂੰ ਦੋ ਦੋ ਲੱਖ ਰੁਪਏ ਮੁਆਵਜ਼ੇ ਦੇ ਐਲਾਨ ਕੀਤਾ ਗਿਆ ਹੈ ਸੂਬਾ ਸਰਕਾਰ ਵੱਲੋਂ, ਪਰ ਪਿੰਡ ਵਾਸੀ ਜਿਹੜੇ ਹਨ ਇਹ ਤੋਂ ਕਿਤੇ ਵੀ ਸੰਤੁਸ਼ਟ ਨਹੀਂ ਨੇ। ਉਹ ਕਹਿੰਦੇ ਨਾ ਸਾਡੀ ਕੋਈ ਮਾਲੀ ਸਹਾਇਤਾ ਔਰ ਜਿਹੜੇ ਅਹ, ਅਣਭੋਲ ਜਿਹੜੇ ਆਪਣੀ ਜਾਨ ਗਵਾ ਬੈਠੇ ਉਹਨਾਂ ਨੂੰ ਸਿਰਫ ਦੋ ਦੋ ਲੱਖ ਰੁਪਏ ਮੁਆਵਜ਼ਾ। ਉੱਤੇ ਕੀ ਕਹੋਗੇ?
ਦੇਖੋ, ਦੋ ਲੱਖ ਰੁਪਈਆ ਟੁੱਕ ਮਾਤਰ ਸਰਕਾਰ ਲਈ ਕੁਝ ਵੀ ਨਹੀਂਗਾ। ਕਿਉਂ ਕੁਝ ਨਹੀਂਗਾ? ਕਿ ਇਹਨਾਂ ਦਾ ਦੋਹੇ ਤਰ੍ਹਾਂ ਤੇ ਮਾਲੀ ਵੀ ਤੇ ਜਿਹੜਾ ਆ ਜੀ ਕਰਕੇ ਵੀ ਦੋਹੇ ਪਾਸੇ ਨੁਕਸਾਨ ਹੋ ਗਿਆ। ਸੋ ਸਰਕਾਰ ਨੂੰ ਜੇਰਾ ਕਰਕੇ ਇਹਨਾਂ ਦੀ ਮਾਲੀ ਸਹਾਇਤਾ ਵੱਡੇ ਪੱਧਰ ਤੇ ਕਰਨੀ ਚਾਹੀਦੀ ਹੈ। ਕਿਉਂ ਵੱਡੇ ਪੱਧਰ ਤੇ ਕਰਨੀ ਚਾਹੀਦੀ ਹੈ? ਕਿਉਂਕਿ ਇਹ ਜੋ ਕੁਝ ਹੋਇਆ, ਇਹ ਜਾਣ ਬੁੱਝ ਕੇ ਮੈਂ ਸਮਝਦਾ ਅਣਗਹਿਲੀ ਆ ਕਿ ਕੋਈ ਵੀ ਸਰਕਾਰ ਕੋਲ ਸ਼ਿਕਾਇਤ ਕਰਦੇ ਸੀ, ਉਹ ਸ਼ਿਕਾਇਤ ਦਾ ਕੋਈ ਅਸਰ ਨਹੀਂ ਹੋਇਆ। ਤੇ ਮੈਂ ਸਰਕਾਰ ਤੋਂ ਵੀ ਮੰਗ ਕਰਦਾ ਵੀ ਵੱਧ ਤੋਂ ਵੱਧ ਇਹਨਾਂ ਨੂੰ ਜਿਹੜਾ ਆ ਉਹ ਮੁਆਵਜ਼ਾ ਦਿੱਤਾ ਜਾਵੇ। ਦੋ ਲੱਖ ਰੁਪਈਆ ਤੇ ਕੁਝ ਵੀ ਨਹੀਂਗਾ।
ਸ਼੍ਰੋਮਣੀ ਗੁਰਦੁਆਰਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰੀ ਤਾਂ ਹਰ ਆਫਤਾਂ ਦੇ ਸਮੇਂ ਇੱਕ ਮਦਦ ਦਾ ਹੱਥ ਬਣ ਕੇ ਖੜੇ ਹੋਏ ਹੋ। ਅੱਜ ਇਸ ਏਰੀਆ ਦੇ ਵਿੱਚ ਆਏ ਹੋ, ਇੱਥੇ ਲਈ ਕੀ?
ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਵੇਲੇ ਹੀ ਕੋਈ ਆਫਤ ਆਵੇ, ਉੱਥੇ ਜਾ ਕੇ ਕ- ਕੰਧ ਬਣ ਕੇ ਖੜਦੀ ਆ। ਆ ਪਿੱਛੇ ਹੁਣ ਹੜ੍ਹ ਚੱਲ ਰਹੇ ਆ, ਉਹ ਹਾਲੇ ਭਰਵਾਈ ਨਹੀਂ ਹੋ ਰਹੀ ਤਾਂ ਹਾਦਸਾ ਵੱਡਾ ਵਾਪਰ ਗਿਆ। ਤੇ ਮੈਂ ਮੌਕਾ ਵੀ ਆ ਕੇ ਇੱਥੇ ਦੇਖਿਆ, ਪਰਿਵਾਰਾਂ ਦੇ ਜੀਆਂ ਨੂੰ ਵੀ ਮਿਲਿਆ, ਤੇ ਮੈਂ ਕਿਉਂਕਿ ਹੌਲੀ ਹੌਲੀ ਇਹਨਾਂ ਦਾ ਦੁੱਖ ਜਿਹੜਾ ਆ ਉਹ ਘਟਣਾ ਆ। ਐਟ the stage ਜਿਹੜੇ ਮ੍ਰਿਤਕ ਆ, ਸੱਤ ਕੈਜੂਅਲਟੀ, ਉਹਨਾਂ ਨੂੰ ਤਾਂ ਪ੍ਰਤੀ ਪਰਿਵਾਰ ਡੇਢ ਡੇਢ ਲੱਖ ਰੁਪਈਆ, ਤੇ ਜਿਹੜੇ ਫੱਟੜ ਆ ਉਹਨਾਂ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਈਆ ਤੁਰੰਤ। ਤੇ ਬਾਕੀ ਫੇਰ ਇਹਨਾਂ ਨਾਲ ਬੈਠ ਕੇ ਸਾਰਾ ਗੁਰਮਤਾ ਕਰਾਂਗੇ, ਕਿਉਂਕਿ ਨੁਕਸਾਨ ਵੱਡਾ ਆ। ਪੈਸਾ ਤਾਂ ਇਹਨਾਂ ਦੇ ਮੈਂ ਸਮਝਦਾ ਅੱਜ ਕੁਝ ਵੀ ਨਹੀਂਗਾ, ਟੱਬਰ ਦੇ ਜੀ ਦਾ ਚਲੇ ਜਾਣਾ ਉਹਦਾ ਕੋਈ ਮੁੱਲ ਨਹੀਂ ਹੁੰਦਾ। ਪਰ ਫਿਰ ਵੀ ਮਾਲੀ ਤੌਰ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਹੀ ਦੁੱਖ ਦੇ ਵਿੱਚ ਲੋਕਾਂ ਨਾਲ ਖੜੀ ਹੁੰਦੀ ਆ, ਤੇ ਮੈਂ ਵੀ ਅੱਜ ਦੁੱਖ ਦੇ ਵਿੱਚ ਵੀ ਸ਼ਰੀਕ ਹੁੰਨਾ, ਤੇ ਜਾਤੀ ਤੌਰ ਦੇ ਉੱਤੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਨੂੰ ਤੁਰੰਤ ਜਿਹੜੀ ਆ ਉਹ ਮਾਲੀ ਸਹਾਇਤਾ ਜਿਹੜੀ ਆ ਉਹ ਇੱਕ ਦੋ ਦਿਨਾਂ ਦੇ ਵਿੱਚ ਐਪਲੀਕੈਂਟ ਲਿਖ ਕੇ ਦੇ ਦੇਣਗੇ, ਉਹਨਾਂ ਨੂੰ ਭੇਟ ਕਰ ਦਿੱਤੀ ਜਾਊਗੀ।